ਹੁਣ AI ਦੀਆਂ ਜਿਹੜੀਆਂ ਪੋਜ਼ਿਟਿਵ ਥਿੰਗਸ ਨੇ, ਉਹ ਲੋਕਾਂ ਨੇ ਨਹੀਂ ਐਕਸੈਪਟ ਕੀਤੀਆਂ, ਪਰ ਜਿਹੜੀਆਂ ਨੈਗੇਟਿਵ ਥਿੰਗਸ ਨੇ ਜਾਂ ਉਹਦੇ ਨੈਗੇਟਿਵ ਜਿਹੜੇ ਰਿਜ਼ਲਟਸ ਨੇ ਜਿਹੜੇ ਨਿਕਲ ਕੇ ਆ ਰਹੇ ਨੇ, ਉਹਨਾਂ ਨੂੰ ਲੋਕ ਛੇਤੀ ਚਾਹੁੰਦੇ ਵੀ ਇਹ ਚੀਜ਼ ਜਿਹੜੀ ਹੈ ਅਸੀਂ ਗੇਨ ਕਰ ਲਈਏ। AI tool ਬਣਿਆ ਕਿਸੇ ਹੋਰ ਕੰਮਾਂ ਲਈ, ਪਰ ਯੂਜ਼ ਹੋ ਰਿਹਾ ਕਿਸੇ ਹੋਰ ਕੰਮਾਂ ਲਈ। ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਜਿਹੜੀ ਵੀਡੀਓ ਆਈ, ਉਹਦੀ ਸਿੱਧੀ ਗੱਲ ਕਰ ਦਿੰਦੇ ਆਪਾਂ ਵੀ ਬੀਜੇਪੀ ਲਾਂਛਨ ਲਾ ਰਹੀ ਵੀ ਓਰੀਜਨਲ ਵੀਡੀਓ ਹੈ ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਨਹੀਂ, ਇਹ AI generated ਹੈ। ਸੋ ਇਸ ਗੱਲ ਦਾ ਹੀ ਰੌਲਾ ਪਿਆ ਹੈ, ਪੰਜਾਬ ਦੀ ਸਿਆਸਤ ਵਿੱਚ ਘਮਾਸਾਨ ਹੋਇਆ ਹੈ। ਇਸ ਸ਼ਖਸ ਨੇ ਜੇ ਇਹ ਬਣਾਈ ਗਈ ਹੈ ਤੇ ਮੈਂ ਸਮਝਦਾ ਵੀ ਜਾਂ ਤਾਂ ਉਹ ਬਹੁਤ ਜ਼ਿਆਦਾ, ਕੀ ਕਹਿੰਦੇ ਉਹਨੂੰ ਵੀ ਖੁੰਦਕਬਾਜੀ ਰੱਖ ਰਿਹਾ, ਰੰਜਿਸ਼ ਹੋ ਸਕਦਾ ਕੰਮ ਇਹ ਸਾਰਾ, ਜਾਂ ਫਿਰ ਵੈਸੇ ਹੀ ਭਰਮ ਫੈਲਾਉਣ ਲਈ, ਕਿਸੇ ਦੀ ਇੱਜ਼ਤ ਦਾਅ ਤੇ ਲਾਉਣ ਲਈ ਜਾਂ ਕਿਸੇ ਦੀ ਛਵੀ ਨੂੰ ਖਰਾਬ ਕਰਨ ਲਈ, ਕਿਉਂਕਿ ਹੁਣ ਭਗਵੰਤ ਸਿੰਘ ਮਾਨ ਕੋਈ ਛੋਟੀ ਚੀਜ਼ ਤਾਂ ਹੈ ਨਹੀਂ। ਆਪੋਜ਼ਿਟ ਪਾਰਟੀਆਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਤਾਂ ਮੁੱਦਾ ਚਾਹੀਦਾ ਹੁੰਦਾ। ਹੁਣ ਉਹ ਮੁੱਦਾ ਉਹਨਾਂ ਨੂੰ ਭਲੀ ਭਾਂਤੀ ਮਿਲ ਗਿਆ ਔਰ ਮੁੱਦਾ ਵੀ ਕੋਈ ਛੋਟਾ ਨਹੀਂ ਹੈ ਔਰ ਉਹ ਮੁੱਦੇ ਨੂੰ ਹੁਣ ਭੁਨਾ ਰਹੇ ਨੇ। ਬੀਜੇਪੀ ਜਿਹੜੀ ਹੈ ਸੈਂਟਰ ਗਵਰਨਮੈਂਟ 'ਚ ਤਾਂ ਬਹੁਤ ਕਾਬਜ ਹੈ ਹੀ ਹੈ, ਪਾਵਰਫੁਲ ਹੈ ਹੀ ਹੈ। ਪੰਜਾਬ ਦੇ ਵਿੱਚ ਵੀ ਅਗਲੇ ਆਪਣਾ ਬੂਟਾ ਲਾਉਣ ਨੂੰ ਫਿਰਦੇ ਨੇ, ਕੁਛ ਨਾ ਕੁਛ, ਕਹੀਂ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਮਸਾਲਾ ਆ ਜਾਵੇ, ਪਰ ਉਹ ਤਿਆਰ ਨੇ। ਹੁਣ ਬੀਜੇਪੀ ਕਹਿ ਰਹੀ ਅਸੀਂ 16,000 ਕਰੋੜ ਅਸੀਂ ਜੇ ਦਵਾਂਗੇ ਤੁਹਾਨੂੰ, ਤੇ ਪਹਿਲਾਂ ਤੁਸੀਂ 12,000 ਕਰੋੜ ਦਾ ਸਾਡੇ ਕੋਲ ਹਿਸਾਬ ਦਿਓ। ਉਹ 16 12 ਦੇ ਵਿੱਚ ਹੀ ਪੰਜਾਬ ਦੇ ਲੋਕਾਂ ਨੂੰ ਠੱਗੇ ਜਾ ਰਹੇ ਨੇ। ਕੰਮ ਕੋਈ ਹੋ ਨਹੀਂ ਰਿਹਾ।
AI ਜਿਹੜਾ ਹੈ ਉਹ ਕੁੱਲ ਮਿਲਾ ਕੇ ਆਮ ਜਨਤਾ ਦੇ ਲਈ ਖਾਸ ਕਰਕੇ ਇਹ ਬਹੁਤ ਖਤਰਨਾਕ ਸਾਬਿਤ ਹੋਣ ਵਾਲੀ ਹੋ ਸਕਦੀ।
ਸਾਰਿਆਂ ਲਈ ਖਤਰਨਾਕ ਹੈ ਜੀ, ਆਮ ਜਨਤਾ ਲਈ ਨਹੀਂ, ਸਾਰਿਆਂ ਲਈ।
ਮਤਲਬ ਆਉਣ ਵਾਲੇ ਦਿਨਾਂ 'ਚ ਇਹ ਖਤਰਨਾਕ ਰੂਪ ਲੈ ਸਕਦੀ ਹੈ।
ਬਿਲਕੁਲ।
ਸੋਸ਼ਲ ਮੀਡੀਆ ਤੇ AI ਦੇ ਨਾਲ ਜਨਰੇਟਡ ਕਈ ਵੀਡੀਓਜ਼ ਤੁਸੀਂ ਦੇਖੀਆਂ ਹੋਣਗੀਆਂ। ਅਕਸਰ ਅਸੀਂ ਸਕਰੋਲਿੰਗ ਕਰਦੇ ਹੋਏ ਵੀ AI ਦੇ ਨਾਲ ਜਨਰੇਟਡ ਵੀਡੀਓਜ਼ ਦੇਖਦੇ ਹਾਂ ਤੇ ਜਿਸ ਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗਦਾ ਹੈ ਕਿ ਇਹ ਵੀਡੀਓ ਜਿਹੜੀ ਹੈ AI ਦੇ ਨਾਲ ਬਣੀ ਹੋਈ ਹੈ। ਸੋ ਕਈ ਵੀਡੀਓਜ਼ ਇਦਾਂ ਦੀਆਂ ਸਾਹਮਣੇ ਆਉਂਦੀਆਂ ਜਿਨ੍ਹਾਂ ਦੇ ਵਿੱਚ ਕਿਸੇ ਦਾ ਕਿਰਦਾਰ ਦਿਖਾਇਆ ਜਾਂਦਾ ਹੈ। ਸੋ ਕਿਸੇ ਦੇ ਨਾਲ ਕਿਸੇ ਦੀ ਕਰੈਕਟਰ ਅਸੈਸੀਨੇਟ ਕਰਨੀ ਕਿੰਨੀ ਕੁ ਸਹੀ ਹੈ AI ਦੇ ਰਾਹੀਂ, ਇਸ ਮੁੱਦੇ ਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪੰਕਜ ਭਾਰਤੀ ਜੀ, ਜੋ ਕਿ ਮੇਰੇ ਸੀਨੀਅਰ ਪੱਤਰਕਾਰ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਔਰ ਸਰ, ਠੀਕ ਹੋ?
ਬਹੁਤ ਵਧੀਆ।
ਸਰ, ਕਿਵੇਂ ਦੇਖਦੇ ਹੋ AI ਦਾ ਕਿੰਨਾ ਕੁ ਰੋਲ ਹੈ ਅੱਜ ਕੱਲ ਦੇ ਦੌਰ ਦੇ ਵਿੱਚ, ਜਿੱਥੇ ਕਿ ਇੱਕ ਪਾਸੇ AI ਬਹੁਤ ਵਧੀਆ ਕੰਮ ਕਰ ਰਿਹਾ ਹੈ, ਅਗਰ ਗੱਲ ਕੀਤੀ ਜਾਵੇ ਕਾਰਪੋਰੇਟ ਵਾਲੀ ਸਾਈਡ ਤੇ, ਦੂਸਰੇ ਪਾਸੇ ਹੀ ਅਗਰ ਗੱਲ ਕੀਤੀ ਜਾਵੇ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਦੀ, ਤੇ AI ਦਾ ਕਿੰਨਾ ਕੁ ਰੋਲ ਸਮਝਦੇ ਹੋ?
ਦੇਖੋ, ਦੋ ਫੈਕਟ ਹੁੰਦੇ ਆ ਜਸਪ੍ਰੀਤ, ਕਿਉਂਕਿ ਹੁਣ 21ਵੀਂ ਸਦੀ ਚੱਲ ਰਹੀ ਹੈ, ਜਿਹੜਾ ਸਮਾਂ ਬਹੁਤ ਫਾਸਟ ਚੱਲ ਰਿਹਾ, ਕਿਉਂਕਿ ਅੱਜ ਤੋਂ ਤਕਰੀਬਨ 15-20 ਸਾਲ ਅਸੀਂ ਪਿੱਛੇ ਚੱਲ ਜਾਈਏ ਤਾਂ ਇਦਾਂ ਦੇ ਟੂਲਸ ਵਗੈਰਾ ਸੁਪਨੇ 'ਚ ਹੀ ਸੋਚਣ ਨੂੰ ਮਿਲਦੇ ਸੀ ਵੀ ਇਦਾਂ ਵੀ ਹੋ ਸਕਦਾ ਕਦੀ। ਪਰ ਅੱਜ ਦਾ ਜੋ ਸਮਾਂ ਹੈ, ਕੁਝ ਵੀ ਪੋਸੀਬਲ ਹੈ। ਹੁਣ ਤੁਸੀਂ AI ਦੀ ਗੱਲ ਕੀਤੀ, AI ਦੇ ਨਾਲ ਕਈ ਐਸੇ ਟੂਲਸ ਨੇ ਸੋਸ਼ਲ ਮੀਡੀਆ ਤੇ, ਆਨਲਾਈਨ ਐਪ ਸਟੋਰ ਤੇ ਵੀ ਜਿਹੜੀਆਂ ਚੀਜ਼ਾਂ ਦਿਖਦੀ ਕੋਈ ਹੋਰ ਚੀਜ਼ ਹੈ, ਬਣਾ ਦਿੱਤੀ ਕੋਈ ਹੋਰ ਚੀਜ਼ ਜਾਂਦੀ ਹੈ। ਸੋ ਜਿਹੜੀਆਂ ਚੀਜ਼ਾਂ ਦੇ ਇਸ ਚਲਦੀ ਹੋਈ ਦੁਨੀਆ ਦੇ ਵਿੱਚ, ਚੜ੍ਹਦੀ ਹੋਈ ਦੁਨੀਆ ਦੇ ਵਿੱਚ ਜਾਂ ਫਾਸਟ ਚਲਦੀ ਹੋਈ ਦੁਨੀਆ ਦੇ ਵਿੱਚ ਜੇ ਇਹ ਚੀਜ਼ਾਂ ਦੀ ਪੋਜ਼ਿਟਿਵ ਥਿੰਗਸ ਨੇ ਤਾਂ ਉਹਦੇ ਨਾਲ ਨਾਲ ਨੈਗੇਟਿਵ ਚੀਜ਼ਾਂ ਵੀ ਨਾਲ ਜੁੜ ਜਾਂਦੀਆਂ। ਔਰ ਅਮੂਮਨ ਸਮਾਜ ਇਦਾਂ ਦਾ ਬਣ ਰਿਹਾ ਅੱਜ ਕੱਲ੍ਹ, ਕਿਉਂਕਿ ਲੋਕ ਨੈਗੇਟਿਵ ਜਿਹੜੇ ਥਾਟਸ ਨੇ ਜਾਂ ਨੈਗੇਟਿਵ ਚੀਜ਼ਾਂ ਨੇ ਜਿਹੜੀਆਂ, ਉਹਨਾਂ ਨੂੰ ਛੇਤੀ ਗੇਨ ਕਰ ਲੈਂਦੇ। ਅਮੂਮਨ ਹੈ ਕਿ ਪੋਜ਼ਿਟਿਵ ਚੀਜ਼ਾਂ ਦੂਰ ਰੱਖ ਲੈਂਦੇ ਨੇ। ਹੁਣ AI ਦੀਆਂ ਜਿਹੜੀਆਂ ਪੋਜ਼ਿਟਿਵ ਥਿੰਗਸ ਨੇ, ਉਹ ਲੋਕਾਂ ਨੇ ਨਹੀਂ ਐਕਸੈਪਟ ਕੀਤੀਆਂ, ਪਰ ਜਿਹੜੀਆਂ ਨੈਗੇਟਿਵ ਥਿੰਗਸ ਨੇ ਜਾਂ ਉਹਦੇ ਨੈਗੇਟਿਵ ਜਿਹੜੇ ਰਿਜ਼ਲਟਸ ਨੇ ਜਿਹੜੇ ਨਿਕਲ ਕੇ ਆ ਰਹੇ ਨੇ, ਉਹਨਾਂ ਨੂੰ ਲੋਕ ਛੇਤੀ ਚਾਹੁੰਦੇ ਵੀ ਇਹ ਚੀਜ਼ ਜਿਹੜੀ ਹੈ ਅਸੀਂ ਗੇਨ ਕਰ ਲਈਏ ਜਾਂ ਇਹ ਚੀਜ਼ ਅਸੀਂ ਵੀ ਬਣਾ ਕੇ ਦੇਖੀਏ ਜਾਂ ਜੇ ਇਹ ਚੀਜ਼ ਜੇ ਬਣ ਕੇ ਮਾਰਕੀਟ ਜਾਵੇ ਤੇ ਇਹਦੇ ਨਾਲ ਸਾਡਾ ਨਾਮ ਜੁੜੇ ਵੀ ਇਹ ਜਿਹੜੀ ਚੀਜ਼ ਹੈ ਇਸ ਬੰਦੇ ਵੱਲੋਂ ਬਣਾਈ ਗਈ ਜਾਂ ਇਸ ਬੰਦੇ ਵੱਲੋਂ ਡਿਜ਼ਾਈਨ ਕੀਤੀ ਗਈ ਹੈ। ਸੋ ਚੀਜ਼ ਦੇ ਫਾਇਦੇ ਵੀ ਨੇ ਪਰ ਚੀਜ਼ ਦੇ ਨੁਕਸਾਨ ਵੀ ਨੇ। ਬਾਕੀ ਸਾਡੀ ਮਾਨਸਿਕ ਸੋਚ ਹੈ ਵੀ ਅਸੀਂ ਉਸ ਚੀਜ਼ ਦਾ ਜਿਹੜਾ ਲਾਹਾ ਹੈ ਜਾਂ ਉਸ ਚੀਜ਼ ਦੇ ਵਿੱਚੋਂ ਜਿਹੜਾ ਕ੍ਰੈਡਿਟ ਹੈ, ਉਹ ਅਸੀਂ ਕਿਸ ਢੰਗ ਨਾਲ ਲੈਂਦੇ ਹਾਂ। ਸਮਾਜ ਨੂੰ ਕੀ ਅਸੀਂ ਪ੍ਰੇਰਿਤ ਕਰ ਰਹੇ ਹਾਂ ਜਾਂ ਸਮਾਜ ਨੂੰ ਅਸੀਂ ਕੀ ਡਿਜ਼ਰਵ ਕਰ ਰਹੇ ਹਾਂ, ਸਮਾਜ ਨੂੰ ਅਸੀਂ ਕੀ ਦੇ ਰਹੇ ਹਾਂ, ਉਹ ਤਾਂ ਫਿਰ ਦੇਖਣ ਵਾਲੀ ਗੱਲ ਹੋ ਗਈ ਨਾ। AI tool ਬਣਿਆ ਕਿਸੇ ਹੋਰ ਕੰਮਾਂ ਲਈ ਪਰ ਯੂਜ਼ ਹੋ ਰਿਹਾ ਕਿਸੇ ਹੋਰ ਕੰਮਾਂ ਲਈ। ਹੁਣ ਆਪਣੇ ਸਾਹਮਣੇ ਹੀ ਹੈ, ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਖਲਬਲੀ ਪੈਦਾ ਹੋਈ ਹੋਈ ਹੈ। ਉਹ ਹੁਣ ਲੋਕ ਕਹਿ ਰਹੇ ਨੇ ਵੀ ਉਹ AI tool ਹੈ, ਆਮ ਆਦਮੀ ਪਾਰਟੀ ਕਹਿ ਰਹੀ ਹੈ ਉਹ AI tool ਤੋਂ ਬਣੀ ਹੈ, AI ਨਾਲ ਜਨਰੇਟਡ ਹੈ, ਪਰ ਬੀਜੇਪੀ ਕਹਿ ਰਹੀ ਹੈ ਜੀ ਇਹ ਨਹੀਂ AI generator, ਇਹ ਜੀ ਪੁਰਾਣੀਆਂ ਦੀਆਂ ਜਿਹੜੀਆਂ ਹੁਣ ਕਿਹਾ ਜਾਂਦਾ ਵੀ ਜਿਹੜੇ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਜਿਹੜੀ ਵੀਡੀਓ ਆਈ, ਉਹਦੀ ਸਿੱਧੀ ਗੱਲ ਕਰ ਦਿੰਦੇ ਆਪਾਂ ਵੀ ਬੀਜੇਪੀ ਲਾਂਛਨ ਲਾ ਰਹੀ ਵੀ ਓਰੀਜਨਲ ਵੀਡੀਓ ਹੈ ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਨਹੀਂ, ਇਹ AI generated ਹੈ। ਸੋ ਇਸ ਗੱਲ ਦਾ ਹੀ ਰੌਲਾ ਪਿਆ ਹੈ, ਪੰਜਾਬ ਦੀ ਸਿਆਸਤ ਵਿੱਚ ਘਮਾਸਾਨ ਹੋਇਆ ਹੈ। ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਕਿਤੇ ਦਰਕਨਾਰ ਹੋ ਗਏ ਨੇ। ਪੰਜਾਬ ਦੇ ਮੁੱਦੇ ਕੋਈ ਬੋਲ ਹੀ ਨਹੀਂ ਰਿਹਾ। ਹੁਣ ਤੁਸੀਂ ਟੀਵੀ ਚੈਨਲ ਦੇਖ ਲਓ, ਸੋਸ਼ਲ ਮੀਡੀਆ ਦੇਖ ਲਓ, ਤੁਹਾਨੂੰ ਇਹੀ ਚੀਜ਼ ਦੇ ਉੱਪਰ ਸਿਸਟਮ ਸ਼ੁਰੂ ਹੋਇਆ ਹੈ। ਪੰਜਾਬ ਦੇ ਲੀਡਰਾਂ ਨੂੰ ਪੰਜਾਬ ਦੀ ਸਿਆਸਤ ਹੀ ਜਿਵੇਂ ਭੁੱਲ ਗਈ। ਠੀਕ ਹੈ, ਉਹ ਬੀਜੇਪੀ ਜੇ ਲਾਂਛਨ ਲਾ ਰਹੀ ਹੈ ਤੇ ਆਮ ਆਦਮੀ ਪਾਰਟੀ ਉਹਨੂੰ ਸਾਫ਼ ਕਰਨ ਲਈ, ਛਵੀ ਸਾਫ਼ ਦਿਖਾਉਣ ਲਈ ਉਹਦੇ ਤੇ ਬੋਲ ਰਹੀ ਹੈ। ਪੰਜਾਬ ਦੇ ਮੁੱਦੇ ਕਿਤੇ ਨਾ ਕਿਤੇ ਦਰਕਨਾਰ ਹੋ ਗਏ ਨੇ। ਬਾਕੀ ਹੁਣ AI generated ਤੁਸੀਂ ਗੱਲ ਕੀਤੀ ਹੈ, ਬਾਕੀ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਕੀ ਲੱਗਦਾ ਹੈ, ਜੇ ਦੇਖਿਆ ਜਾਵੇ ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਹੀਂ ਬਖਸ਼ਿਆ ਗਿਆ ਤੇ ਆਮ ਇਨਸਾਨ ਦੀ ਕੀ ਆਪਾਂ ਕਹਿ ਸਕਦੇ ਹਾਂ ਦੁਰਵਰਤੋਂ ਕਿਸ ਤਰ੍ਹਾਂ ਹੋ ਸਕਦੀ? ਕਿਉਂਕਿ ਆਮ ਇਨਸਾਨ ਦੀ ਸੁਣਵਾਈ ਜਲਦੀ ਹੁੰਦੀ ਨਹੀਂ, ਇਹ ਤੁਹਾਨੂੰ ਵੀ ਪਤਾ ਹੈ। ਅਗਰ ਸਰਕਾਰੀ ਅਦਾਰਿਆਂ 'ਚ ਅਸੀਂ ਜਾਂਦੇ ਹਾਂ ਤੇ ਰੁਲਣ ਵਾਲਾ ਹਿਸਾਬ ਹੁੰਦਾ ਹੈ। ਅਗਰ ਗੱਲ ਕੀਤੀ ਜਾਵੇ ਭਗਵੰਤ ਸਿੰਘ ਮਾਨ ਦੀ ਤੇ ਉਹਨਾਂ ਦੀ ਜਿਵੇਂ ਕੋਰਟ ਵੱਲੋਂ ਵੀ ਹੁਕਮ ਹੋਇਆ ਕਿ ਨਾਲ ਦੀ ਨਾਲ ਜਿਹੜੀ ਉਹਨਾਂ ਦੀ ਓਰੀਜਨਲ ਵੀਡੀਓ ਸੀ ਉਹ ਡਿਲੀਟ ਕੀਤੀ ਗਈ ਹੈ, ਪਰ ਆਮ ਇਨਸਾਨ ਨਾਲ ਕੀ ਇਦਾਂ ਹੁੰਦਾ ਹੈ?
ਨਹੀਂ, ਠੀਕ ਹੈ ਮੈਡਮ, ਤੁਸੀਂ ਗੱਲ ਦੇ AI tool ਹੈ ਜਿਹੜਾ ਉਹਨੂੰ ਯੂਜ਼ ਕਰਦਾ, AI tool ਨੂੰ ਨਹੀਂ ਪਤਾ ਵੀ ਇਹ ਸਰਦਾਰ ਭਗਵੰਤ ਸਿੰਘ ਮਾਨ ਹੈ। ਠੀਕ ਹੈ ਨਾ? ਉਹਦੇ ਲਈ ਉਹ ਨਾਰਮਲ ਫੀਚਰਸ ਨੇ ਜਿਹੜੇ ਆਮ ਲੋਕਾਂ ਦੀਆਂ ਜਿਹੜੀਆਂ ਵੀਡੀਓਜ਼
ਸਰ, ਆਖਿਰ ਉਹਨਾਂ ਨੂੰ ਕੋਈ ਹੈਂਡਲ ਤਾਂ ਕਰਦਾ ਹੋਏਗਾ।
ਨਹੀਂ, ਮੈਂ ਉਹੀ ਦੱਸਣ ਲੱਗਾ ਤੁਹਾਨੂੰ। AI tools ਨੇ ਇਹ ਸੋਚ ਕੇ ਵੀਡੀਓ ਨਹੀਂ ਬਣਾਣੀ ਵੀ ਇਹ ਮੁੱਖ ਮੰਤਰੀ ਪੰਜਾਬ ਦੀ ਵੀਡੀਓ ਹੈ ਜਾਂ ਮੁੱਖ ਮੰਤਰੀ ਪੰਜਾਬ ਦੀ ਫੋਟੋ। ਹੁਣ ਦਾ ਜਦੋਂ ਟੂਲ ਨੂੰ ਤੁਸੀਂ ਐਕਟਿਵ ਕਰਨਾ ਹੈ, ਟੂਲ ਨੂੰ ਤੁਸੀਂ ਯੂਜ਼ ਕਰਨਾ, ਉਹਨੇ ਐਜ਼ it is generate ਕਰ ਦੇਣਾ ਜੋ ਸਿਸਟਮ, ਉਹ ਤੇ ਚਾਹੇ ਕਿਸੇ ਦੀ ਵੀ ਫੋਟੋ ਹੋ ਸਕੇ। ਪਰ ਇਹ ਹੈ ਵੀ ਜਿਸ ਸ਼ਖਸ ਨੇ ਜੇ ਇਹ ਬਣਾਈ ਗਈ ਹੈ, ਤੇ ਮੈਂ ਸਮਝਦਾ ਵੀ ਜਾਂ ਤਾਂ ਉਹ ਬਹੁਤ ਜ਼ਿਆਦਾ ਕੀ ਕਹਿੰਦੇ ਉਹਨੂੰ ਵੀ ਖੁੰਦਕਬਾਜੀ ਰੱਖ ਰਿਹਾ, ਰੰਜਿਸ਼ ਹੋ ਸਕਦਾ ਕੰਮ ਇਹ ਸਾਰਾ, ਜਾਂ ਫਿਰ ਵੈਸੇ ਹੀ ਭਰਮ ਫੈਲਾਉਣ ਲਈ, ਕਿਸੇ ਦੀ ਇੱਜ਼ਤ ਦਾਅ ਤੇ ਲਾਉਣ ਲਈ ਜਾਂ ਕਿਸੇ ਦੀ ਛਵੀ ਨੂੰ ਖਰਾਬ ਕਰਨ ਲਈ, ਕਿਉਂਕਿ ਹੁਣ ਭਗਵੰਤ ਸਿੰਘ ਮਾਨ ਕੋਈ ਛੋਟੀ ਚੀਜ਼ ਤਾਂ ਹੈ ਨਹੀਂ, ਆਫਟਰ ਆਲ ਪੰਜਾਬ ਦਾ ਮੁੱਖ ਮੰਤਰੀ ਹੈ।
ਰੰਜਿਸ਼ ਹੋ ਸਕਦੀ ਹੈ, ਬਿਲਕੁਲ। ਬਿਲਕੁਲ।
ਤੇ ਇਹ ਹੋ ਸਕਦਾ ਵੀ ਰੰਜਿਸ਼ਨ ਕੀਤਾ ਹੋਵੇ, ਜਾਂ ਹੋ ਸਕਦਾ ਕੋਈ ਕਈ ਹੁੰਦੇ ਨਾ ਲੋਕ ਸਨਕੀ ਟਾਈਪ ਵੀ ਆਹ ਚੀਜ਼ ਕਰ ਦਿੰਦੇ, ਕੋਈ ਨਹੀਂ ਦੇਖੀ ਜਾਏਗੀ ਬਾਅਦ ਜੋ ਹੋਏਗਾ, ਹੁਣ ਉਹ ਕਰਤੀ। ਪਰ ਸਨਕੀ ਦੀ ਗੱਲ ਕਰੀਏ ਤਾਂ ਉਹ ਬੰਦਾ ਵੀ ਆਪਣਾ ਫੇਸ ਮੀਡੀਆ ਤੇ ਲੈ ਕੇ ਆ ਰਿਹਾ।
ਜੀ।
ਉਹ ਬੈਠਾ ਤਾਂ ਬਾਹਰ ਹੈ, ਕੈਨੇਡਾ 'ਚ ਬਾਹਰ, ਉਹ ਕਹਿੰਦੇ ਨੇ ਵੀ ਇੱਥੋਂ ਵੀ ਉਹ ਫਰੀਦਕੋਟ ਜੇਲ੍ਹ ਚੋਂ, ਹਾਂ
ਇਹ ਬਹੁਤ ਵੱਡੀ ਗੱਲ ਹੈ ਆਪਣੇ ਆਪ ਨੂੰ ਵੀ ਪ੍ਰੈਜ਼ੈਂਟ ਕਰਨਾ ਕਿ ਮੇਰੇ ਵੱਲੋਂ ਵੀਡੀਓ ਬਣਾਈ ਗਈ ਹੈ।
ਹਾਂ ਇੱਕ ਤਰ੍ਹਾਂ ਦਾ, ਹਾਂ ਇੱਕ ਤਰ੍ਹਾਂ ਦਾ ਇਹ ਜਿਹੜਾ ਇੱਕ ਤਾਂ ਹੁੰਦਾ ਨਾ ਬੰਦੇ ਨੂੰ ਡਰ, ਉਹ ਡਰ ਵਾਲਾ ਕੋਈ ਚੀਜ਼ ਹੀ ਹੈ ਨਹੀਂ।
ਹੂੰ
ਸਾਫ਼ ਆਪਣੀ ਉਹ ਸ਼ਕਲ ਦਿਖਾ ਰਿਹਾ, ਉਹ ਬੋਲ ਰਿਹਾ।
ਹੂੰ
ਔਰ ਪੁਰਾਣੀਆਂ ਇਹ ਘੱਟੋ ਘੱਟ ਜਿਸ ਹਿਸਾਬ ਨਾਲ ਵੀਡੀਓ ਦੇਖ ਰਹੀ ਹੈ, ਮੇਰੇ ਹਿਸਾਬ ਨਾਲ 15-20 ਸਾਲ ਪੁਰਾਣੀ ਸ਼ਾਇਦ ਹੋ ਸਕਦੀ ਹੈ ਵੀਡੀਓ, ਜੇ ਓਰੀਜਨਲ ਹੋਈ ਤਾਂ, ਕਿਉਂਕਿ ਜਿਸ ਢੰਗ ਨਾਲ ਭਗਵੰਤ ਸਿੰਘ ਮਾਨ ਦਾ ਫੇਸ ਨਜ਼ਰ ਆ ਰਿਹਾ ਜਾਂ ਉਹਦੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ।
ਹੂੰ ਜੀ, ਬਿਲਕੁਲ ਬਿਲਕੁਲ। ਮੌਜੂਦਾ ਅਗਰ ਹਾਲਾਤ ਦੇਖੀਏ ਤੇ ਭਗਵੰਤ ਸਿੰਘ ਮਾਨ ਸਿਹਤ ਵੱਲੋਂ ਵੀ ਥੋੜੇ ਹੈਲਦੀ ਲੱਗ ਰਹੇ ਨੇ ਤੇ ਪਹਿਲੇ ਜਿਹੜੇ ਸੀ ਹੁਣ ਸਿਹਤ ਵੱਲੋਂ ਪਹਿਲੇ ਵਾਲੀ ਵੀਡੀਓ ਦੇ ਵਿੱਚ ਕਾਫੀ ਕਮਜ਼ੋਰ ਨਜ਼ਰ ਆ ਰਹੇ ਨੇ, ਪਤਲੇ ਲੱਗ ਰਹੇ ਨੇ।
ਹੂੰ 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 ਪਰ ਇਹ ਵੀ ਹੁਣ ਪਾਰਟੀਆਂ ਨੂੰ ਜਿਹੜੀਆਂ ਨੇ ਆਪੋਜ਼ਿਟ ਪਾਰਟੀਆਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਤਾਂ ਮੁੱਦਾ ਚਾਹੀਦਾ ਹੁੰਦਾ।
ਜੀ।
ਹੁਣ ਮੁੱਦਾ ਉਹਨਾਂ ਨੂੰ ਭਲੀ ਭਾਂਤੀ ਮਿਲ ਗਿਆ, ਔਰ ਮੁੱਦਾ ਵੀ ਕੋਈ ਛੋਟਾ ਨਹੀਂ ਹੈ, ਔਰ ਉਹ ਮੁੱਦੇ ਨੂੰ ਹੁਣ ਭਨਾ ਰਹੇ ਨੇ।
ਹੂੰ ਹੂੰ
ਬੀਜੇਪੀ ਜਿਹੜੀ ਹੈ ਸੈਂਟਰ ਗਵਰਨਮੈਂਟ 'ਚ ਤਾਂ ਬਹੁਤ ਕਾਬਜ ਹੈ ਹੀ ਹੈ, ਪਾਵਰਫੁਲ ਹੈ ਹੀ ਹੈ।
ਹੂੰ
ਪੰਜਾਬ ਦੇ ਵਿੱਚ ਵੀ ਅਗਲੇ ਆਪਣਾ ਬੂਟਾ ਲਾਉਣ ਨੂੰ ਫਿਰਦੇ ਨੇ, ਕੁਛ ਨਾ ਕੁਛ ਕਹੀ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਮਸਾਲਾ ਆ ਜਾਵੇ, ਪਰ ਉਹ ਤਿਆਰ ਨੇ ਇਹ ਬਾ ਕਰਨ ਨੂੰ।
ਹੂੰ ਏਦਾਂ ਕੀ ਲੱਗਦਾ ਕਿ ਅਗਰ ਕਿਸੇ ਦੀ ਅਸੀਂ, ਬੇਸ਼ੱਕ ਉਹ ਭਗਵੰਤ ਸਿੰਘ ਮਾਨ ਨੇ ਜਾਂ ਪਾਰਟੀ ਦਾ ਕੋਈ ਹੋਰ ਮੈਂਬਰ ਹੋ ਸਕਦਾ ਹੈ, ਕਿਸੇ ਹੋਰ ਪਾਰਟੀ ਦਾ ਵੀ ਕੋਈ ਮੈਂਬਰ ਹੋ ਸਕਦਾ ਹੈ, ਕਿ ਅਸੀਂ ਇਸ ਕਿਸੇ ਦੀ ਕਿਰਦਾਰ ਕੁਸ਼ੀ ਕਰਕੇ ਜਾਂ ਕਿਸੇ ਦੀ ਕਰੈਕਟਰ ਅਸੈਸੀਨੇਟ ਕਰਕੇ ਕੀ ਅਸੀਂ ਆਪਣੀ ਜਿਹੜੇ ਜੜ੍ਹਾਂ ਮਜ਼ਬੂਤ ਕਰ ਲਾਂਗੇ, ਅਗਰ ਬੀਜੇਪੀ ਦੀ ਗੱਲ ਕੀਤੀ ਜਾਵੇ?
ਮੈਡਮ, ਇਹ ਤੁਹਾਨੂੰ ਦੱਸਿਆ ਵੀ ਜਿਹੜੀ 21ਵੀਂ ਸਦੀ ਹੈ ਨਾ, ਇਹਦੇ 'ਚ ਕੁਛ ਵੀ ਪੋਸੀਬਲ ਹੈ। ਹੁਣ ਇਹ ਕੋਈ ਪਹਿਲਾਂ ਤਾਂ ਹੈ ਨਹੀਂ ਵੀ ਵੱਡੇ ਲੀਡਰ ਦੀ ਜ਼ਿਆਦਾ ਵੀਡੀਓ ਬਾਹਰ, ਹੋਰ ਵੀ ਕਈ ਵੀਡੀਓ ਨੇ, ਅਕਾਲੀ ਦਲ ਦੇ ਕਈ ਲੀਡਰ ਨੇ, ਉਹਨਾਂ ਦੀ ਵੀਡੀਓ ਪਹਿਲਾਂ ਵੀ ਵਾਇਰਲ ਹੁੰਦੀਆਂ ਰਹੀਆਂ।
ਹੂੰ ਜੀ
ਤੇ ਪਰ ਇਹ ਗੱਲ ਇਹ ਹੈ ਵੀ ਜਦੋਂ ਰਾਜਨੀਤੀ ਦੇ ਵਿੱਚ ਜਦੋਂ ਬੰਦਾ ਆ ਜਾਂਦਾ ਨਾ, ਰਾਜਨੀਤੀ ਦਾ ਜਿਹੜਾ ਲੈਵਲ ਹੈ, ਜਿਹੜਾ ਕੈਡਰ ਹੈ, ਉਹ ਤੁਸੀਂ ਆਪਾਂ ਲੋਕ ਭਾਂਪ ਨਹੀਂ ਸਕਦੇ, ਕਿਉਂਕਿ ਆਪਣਾ ਲੋਕਾਂ ਦਾ ਮਕਸਦ ਹੁੰਦਾ ਵੀ ਜਾ ਕੇ ਆਪਣੀ ਵੋਟ ਕਾਸਟ ਕਰੀਏ ਤਾਂ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਲਈ ਹੋਈ ਹੈ।
ਜੀ। ਹੂੰ ਹੂੰ
ਸਾਡੀ ਵੋਟ ਪੈ ਗਈ, ਅਸੀਂ ਜ਼ਿੰਮੇਦਾਰ ਬਣ ਗਏ ਨਾਗਰਿਕ, ਇੱਥੇ ਨੋ ਤੇ ਆਪਾਂ ਨਿਸ਼ਾਨੀ ਲਾ ਲਈ ਤੇ ਸਾਡੀ ਜ਼ਿੰਮੇਵਾਰੀ ਹੋ ਗਈ ਪੂਰੀ।
ਹੂੰ
ਪਰ ਜ਼ਿੰਮੇਵਾਰੀ ਉਦੋਂ ਤੱਕ ਨਹੀਂ ਪੂਰੀ ਹੁੰਦੀ ਜਦੋਂ ਤੱਕ ਤੁਹਾਨੂੰ ਉਹਦਾ ਲਾਭ ਨਹੀਂ ਮਿਲਦਾ।
ਹੂੰ
ਤੁਸੀਂ ਵੋਟ ਕੀ ਸੋਚ ਕੇ ਪਾਈ, ਕੀ ਸੋਚ ਕੇ ਤੁਸੀਂ ਉਸ ਪਾਰਟੀ ਨੂੰ ਚੁਣਿਆ, ਕੀ ਸੋਚ ਕੇ ਉਸ ਤੁਸੀਂ ਬੰਦੇ ਨੂੰ ਚੁਣਿਆ ਜਿਹਨੂੰ ਤੁਸੀਂ ਵੋਟ ਪਾ ਕੇ ਆਏ ਹੋ, ਕੀ ਉਹ ਤੁਹਾਡੀ ਜਿਹੜੀਆਂ ਚੁਣੇ ਹੋਏ ਬੰਦੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹ ਤੁਹਾਡੀਆਂ ਚੀਜ਼ਾਂ ਤੇ ਪੂਰੇ ਵੀ ਉਤਰਦੇ ਨੇ ਪਏ ਕਿ ਨਹੀਂ ਉਤਰਦੇ ਪਏ?
ਹੂੰ ਹੂੰ
ਜਿਹੜੀਆਂ ਵਾਅਦੇ ਉਹਨਾਂ ਨੇ ਸਟੇਜਾਂ ਤੇ ਖੜ੍ਹ ਖੜ੍ਹ ਦਿੱਤੇ, ਉਹ ਆਪਾਂ ਲੋਕ ਭੁੱਲ ਜਾਂਦੇ ਹਾਂ, ਉਹਨਾਂ ਨੇ ਤਾਂ ਭੁੱਲਣਾ ਹੀ ਭੁੱਲਣਾ, ਕਿਉਂਕਿ ਆਪਾਂ ਲੋਕ ਉਹਨਾਂ ਨੂੰ ਯਾਦ ਕਰਾਉਣ ਦੇ ਵਿੱਚ ਹੀ ਕਾਮਯਾਬ ਨਹੀਂ ਹੋ ਪਾ ਰਹੇ।
ਹੂੰ ਬਿਲਕੁਲ।
ਕਿਉਂਕਿ ਜਦੋਂ ਲੀਡਰ ਲੀਡਰ ਬਣ ਜਾਂਦਾ ਹੈ, ਕੋਈ ਆਮ ਬੰਦਾ ਐਮਐਲਏ ਬਣ ਜਾਂਦਾ ਹੈ, ਫਿਰ ਉਹਦਾ ਵੀ ਨਜ਼ਰੀਆ ਸੋਚਣ ਦਾ, ਕੰਮ ਕਰਨ ਦਾ ਨਜ਼ਰੀਆ ਬਦਲ ਜਾਂਦਾ। ਸਾਡਾ ਵੀ ਹੁਣ ਕੋਈ ਆਮ ਬੰਦਾ ਮੈਨੂੰ ਮਿਲਦਾ ਹੈ, ਉਹ ਕੱਲ੍ਹ ਨੂੰ ਐਮਐਲਏ ਬਣ ਜਾਂਦਾ, ਜਾਂ ਉਹ ਪਹਿਲਾਂ ਛੋਟਾ ਲੀਡਰ ਹੁੰਦਾ, ਵੱਡਾ ਲੀਡਰ ਬਣ ਜਾਂਦਾ। ਆਮ ਲੋਕਾਂ ਦੀ ਨਜ਼ਰ ਦੇ ਵਿੱਚ ਵੀ ਉਹ ਫਿਰ ਗੱਲ ਕਰਨ ਤੋਂ ਥੋੜਾ ਗੁਰੇਜ਼ ਕਰਦਾ। ਪਰ ਨਹੀਂ, ਇਹ ਹੋਣਾ ਨਹੀਂ ਚਾਹੀਦਾ। ਜੇ ਲੀਡਰ ਨੂੰ ਤੁਸੀਂ ਚੁਣਿਆ, ਤੁਸੀਂ ਵੋਟਾਂ ਪਾਈਆਂ, ਕੱਲ੍ਹ ਨੂੰ ਇਹ ਪਹਿਲ ਕਰਨੀ ਪੈਣੀ ਹੈ। ਜੇ ਕੱਲ੍ਹ ਨੂੰ ਅਸੀਂ ਬੋਲਾਂਗੇ, ਸਾਨੂੰ ਦੇਖ ਕੇ ਕੋਈ ਦੂਜਾ ਵੀ ਬੋਲੇਗਾ। ਆਪਣੇ ਹੱਕ ਲੈਣੇ ਜ਼ਰੂਰੀ ਨੇ। ਜਿਹੜੇ ਅਧਿਕਾਰ ਨਾਲ ਤੁਸੀਂ ਉਹਨਾਂ ਨੂੰ ਵੋਟ ਪਾਈ ਹੈ, ਉਸੇ ਅਧਿਕਾਰ ਦੇ ਨਾਲ ਤੁਸੀਂ ਉਹਨਾਂ ਦਾ ਕੰਮ ਵੀ ਕਰਾਓ ਤੇ ਫਿਰ ਮੈਂ ਕਹਿੰਦਾ ਇਹ ਜ਼ਿਆਦਾ ਚੀਜ਼ ਵਧੀਆ ਹੋਏਗੀ।
ਕੀ ਲੱਗਦਾ ਕਿ ਜਿਵੇਂ ਤੁਸੀਂ ਕਿਹਾ ਪੰਜਾਬ ਦੇ ਮੁੱਦੇ ਦਰਕਿਨਾਰ ਹੁੰਦੇ ਹੋਏ ਨਜ਼ਰ ਆ ਰਹੇ, ਅਗਰ ਗੱਲ ਕੀਤੀ ਜਾਵੇ ਲੁਧਿਆਣਾ ਵਿੱਚ ਟ੍ਰੈਫਿਕ ਕਿੰਨੀ ਜ਼ਿਆਦਾ ਹੈ, ਹੋਰ ਕਈ ਮਸਲੇ ਨੇ ਪਾਣੀਆਂ ਦੇ, ਹੋਰ ਅਗਰ ਹੜ੍ਹਾਂ ਦੀ ਗੱਲ ਕੀਤੀ ਜਾਵੇ, ਹੜ੍ਹਾਂ ਦੀ ਸਥਿਤੀ ਹੱਲੇ ਤੱਕ ਵੀ ਪੂਰੀ ਤਰ੍ਹਾਂ ਸਹੀ ਨਹੀਂ ਆਈ, ਹੋਰ ਕਈ ਅਜਿਹੇ ਮੁੱਦੇ ਨੇ ਜਿਨ੍ਹਾਂ ਤੇ ਇਹ ਪੋਲੀਟੀਕਲ ਅਦਾਰੇ ਗੱਲ ਕਰ ਸਕਦੇ ਨੇ ਪਰ ਗੱਲ ਨਹੀਂ ਕਰ ਰਹੇ। ਪਰ ਜਦੋਂ ਦੀ ਲੋਕ ਕਹਿ ਰਹੇ ਨੇ, ਜਿਵੇਂ ਕਿ ਆਮ ਸੂਤਰਾਂ ਦੇ ਮੁਤਾਬਿਕ ਪਤਾ ਲੱਗਦਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਦੋਂ ਦੇ ਲੋਕ ਕਹਿ ਰਹੇ ਕਿ ਇੱਕ ਦੂਜੇ ਤੇ ਲਾਂਛਨ ਲਾਉਣ ਤੇ ਲੋਕ ਲੱਗੇ ਹੋਏ ਨੇ। ਕੀ ਤੁਹਾਨੂੰ ਲੱਗਦਾ ਇਹ ਸੱਚ ਹੈ?
ਨਹੀਂ, ਇਹ ਸੈਂਟਰ ਗਵਰਨਮੈਂਟ ਜਿਹੜਾ ਉਹ 16,000 ਕਰੋੜ ਦਾ ਲਾਹਾ ਲੈ ਰਹੀ ਹੈ ਤੇ ਜਿਹੜੀ ਪੰਜਾਬ ਸਰਕਾਰ ਹੈ ਉਹ ਕਹਿੰਦੇ ਵੀ 12,000 ਕਰੋੜ ਇਹਨਾਂ ਦਾ ਆਇਆ ਸੀਗਾ, ਅਸੀਂ ਉਹ ਜਿਹੜੇ ਫੰਡਿੰਗ ਦਿੱਤੀ ਹੈ ਆਮ ਕਿਸਾਨਾਂ ਨੂੰ, ਅਸੀਂ ਪੈਸੇ ਦਿੱਤੇ ਨੇ ਜਾਂ ਉਹਨਾਂ ਕੋਲੋਂ ਕਿਸੇ ਹੋਰ ਕੰਮਾਂ ਦੇ ਵਿੱਚ ਡਿਵੈਲਪਮੈਂਟ ਦੇ ਵਿੱਚੋਂ ਖਰਚ ਹੋ ਗਏ। ਹੁਣ ਬੀਜੇਪੀ ਕਹਿ ਰਹੀ ਅਸੀਂ 16,000 ਕਰੋੜ ਅਸੀਂ ਜੇ ਦਵਾਂਗੇ ਤੁਹਾਨੂੰ ਤੇ ਪਹਿਲਾਂ ਤੁਸੀਂ 12,000 ਕਰੋੜ ਦਾ ਸਾਡੇ ਕੋਲ ਹਿਸਾਬ ਦਿਓ। ਉਹ 16-12 ਦੇ ਵਿੱਚ ਹੀ ਪੰਜਾਬ ਦੇ ਲੋਕਾਂ ਨੂੰ ਠੱਗੇ ਜਾ ਰਹੇ ਨੇ। ਕੰਮ ਕੋਈ ਹੋ ਨਹੀਂ ਰਿਹਾ। ਜੇ ਹੋ ਵੀ ਰਿਹਾ ਤੇ ਹੁਣ ਪਿੱਛੇ ਜੇ ਜਿਹੜੇ ਮੰਤਰੀ ਨੇ ਇਹਨਾਂ ਦੇ ਸੈਂਟਰ ਗਵਰਨਮੈਂਟ ਦੇ ਕ੍ਰਿਸ਼ੀ ਮੰਤਰੀ, ਉਹ ਆਏ ਵੀ ਸੀਗੇ, ਉਹ ਕਹਿੰਦੇ ਵੀ ਅਸੀਂ ਡਾਇਰੈਕਟ ਜਿਹੜੇ ਨੇ ਨਾ ਕਿਸਾਨਾਂ ਨੂੰ ਮਿਲਾਂਗੇ, ਜਿਹੜਾ ਪੈਸਾ ਅਸੀਂ ਦੇਵਾਂਗੇ ਉਹ ਡਾਇਰੈਕਟ ਕਿਸਾਨਾਂ ਨੂੰ ਜਾਏਗਾ। ਵਿੱਚ ਉਹ ਚ ਪੰਜਾਬ ਦੀ ਜਿਹੜੀ ਸਿਆਸਤ ਹੈ ਜਾਂ ਪੰਜਾਬ ਦੇ ਜਿਹੜੇ ਲੋਕ ਨੇ ਜਾਂ ਪੰਜਾਬ ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਪਾਰਟਿਸਿਪੇਸ਼ਨ ਅਸੀਂ ਨਹੀਂ ਕਰਾਂਗੇ, ਸਿੱਧੇ ਡਾਇਰੈਕਟ। ਹਾਲਾਂਕਿ ਜਿਹੜੇ ਖੁੱਡੀਆਂ ਸਾਹਿਬ ਨੇ, ਜਿਹੜੇ ਪੰਜਾਬ ਦੇ ਕ੍ਰਿਸ਼ੀ ਮੰਤਰੀ ਨੇ, ਉਹ ਵਿੱਚ ਜ਼ਰੂਰ ਬੈਠੇ ਸੀਗੇ, ਪਰ ਜੋ ਉਹਨਾਂ ਦੀ ਮਨਸ਼ਾ ਬੀਜੇਪੀ ਦੀ, ਉਹ ਕਹਿੰਦੇ ਨੇ ਵੀ ਜਿਹੜੀ ਸਿੱਧੀ ਪੈਸਾ ਜਿਹੜਾ ਆਏਗਾ ਉਹ ਸਿੱਧਾ ਅਸੀਂ ਡਿਲੀਵਰ ਕਿਸਾਨਾਂ ਨੂੰ ਕਰਾਂਗੇ ਤੇ ਉਹ ਜ਼ਿਆਦਾ ਵਧੀਆ।
ਸਰ, ਕੀ ਲੱਗਦਾ ਕਿ ਜਿਵੇਂ AI ਦੇ ਨਾਲ ਜਨਰੇਟਡ ਅੱਜਕੱਲ ਕਈ ਲੋਕਾਂ ਦੇ ਚਿਹਰੇ ਲਗਾ ਕੇ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਜਿਵੇਂ ਤੁਸੀਂ ਕਿਹਾ ਰੰਜਿਸ਼ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਵੈਸੇ ਮਖੌਲ ਦੇ ਤੌਰ ਤੇ ਵੀ ਅਸੀਂ ਕਹਿ ਸਕਦੇ ਹਾਂ ਵੀ ਇਹ ਭਾਈਚਾਰੇ ਦੇ ਵਿੱਚ ਵੀ ਇਦਾਂ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਤੇ ਕੀ ਲੱਗਦਾ ਹੈ ਕਿ ਜਿਹੜੇ ਲੋਕ ਕਿਸੇ ਦੀ ਕਿਰਦਾਰ ਕੁਸ਼ੀ ਕਰਦੇ ਨੇ, ਅਜਿਹੇ ਲੋਕਾਂ ਨੂੰ ਰੋਕਣ ਦੇ ਲਈ ਕਾਨੂੰਨ ਦੇ ਵਿੱਚ ਕੋਈ ਪ੍ਰਾਵਧਾਨ ਹੈਗਾ, ਕੋਈ ਧਾਰਾ ਲੱਗੀ ਹੋਈ ਹੈ?
ਦੇਖੋ, ਕਾਨੂੰਨ ਦੇ ਵਿੱਚ ਤਾਂ ਜਿਹੜੀ ਹੁਣ ਧਾਰਾ ਜਿਹੜੀਆਂ ਲੱਗੀਆਂ ਉਹ ਤਾਂ ਲੱਗੀਆਂ ਹੋਈਆਂ, ਤੇ ਲੋਕ ਪਰ ਕਹਿੰਦੇ ਵੀ ਮੈਂ ਤੇ ਡੈਫਾਮੇਸ਼ਨ ਦਾ ਕੇਸ ਕਰਾਂਗਾ ਜੀ, ਮੇਰੀ ਇਹਨੇ ਜਿਹੜੀ ਛਵੀ ਖਰਾਬ ਕੀਤੀ ਹੈ, ਜਾਂ ਮੈਂ ਕਾਨੂੰਨੀ ਕਾਰਵਾਈ ਕਰਾਂਗਾ। ਪਰ ਉਹ ਕਾਨੂੰਨੀ ਕਾਰਵਾਈ ਬਹੁਤ ਲੰਬੀਆਂ ਨੇ, ਬੰਦਾ ਕੋਰਟ 'ਚ ਲੜਦਾ ਰਹਿ ਜਾਂਦਾ, ਕੋਈ ਰਿਜ਼ਲਟ ਆਣਾ ਨਹੀਂ। ਪਰ ਮੈਂ ਕਹਿੰਦਾ ਵੀ ਜੇ ਸਰਕਾਰਾਂ ਵਾਕਈ AI tool ਤੋਂ ਪਰੇਸ਼ਾਨ ਨੇ, ਕਹਿ ਹੀ ਸਕਦੇ ਹਾਂ ਸਰਕਾਰਾਂ ਹੀ ਪਰੇਸ਼ਾਨ ਨੇ ਇੱਕ ਤਰ੍ਹਾਂ ਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਕਟਹਿਰੇ ਦੇ ਵਿੱਚ ਖੜਾ ਕੀਤਾ ਹੋਇਆ, ਤੇ ਜੇ ਸਰਕਾਰਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਜਾਂ ਸਰਕਾਰ ਦੇ ਵੱਡੇ ਨੁਮਾਇੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ, ਤੇ ਮੈਂ ਸਮਝਦਾ ਵੀ ਇੱਕ ਇਹਦੇ ਤੇ ਜਿਹੜੇ ਇਦਾਂ ਦੇ ਟੂਲਸ ਨੇ, ਜਿਹੜੇ ਸਮਾਜ ਨੂੰ ਗੰਦਾ ਕਰ ਰਹੇ ਨੇ, ਸਮਾਜ ਨੂੰ ਗੰਧਲਾ ਕਰ ਰਹੇ ਨੇ, ਕਿਸੇ ਦੀ ਵੀ ਛਵੀ ਖਰਾਬ ਕੀਤੀ ਜਾ ਸਕਦੀ ਹੈ। ਔਰ ਇਹ ਟੂਲ ਜਿਹੜਾ ਕੋਈ ਵਰਤੋਂ ਕਰਦਾ, ਜੇ ਪਾਇਆ ਜਾਂਦਾ ਹੈ, ਜੇ ਕੋਈ ਵੀਡੀਓ ਜਨਰੇਟ ਕੀਤੀ ਹੈ, ਐਡੀਟਿੰਗ ਕੀਤੀ ਹੈ ਉਸ ਟੂਲ ਦੇ ਰਾਹੀਂ, ਉਹਦੇ ਉੱਤੇ ਕੋਈ ਸਖਤ ਪ੍ਰਾਵਧਾਨ ਜਿਹੜਾ ਸਰਕਾਰ ਵੱਲੋਂ ਕੀਤਾ ਜਾਣਾ ਚਾਹੀਦਾ। ਪਹਿਲੀ ਗੱਲ ਤਾਂ ਜਿਹੜੇ ਇਦਾਂ ਦੇ ਟੂਲਸ ਨੇ, ਉਹ ਬੈਨ ਕਰ ਦਿੱਤੇ ਜਾਣੇ ਚਾਹੀਦੇ ਵੀ ਉਹ ਜੇ ਬੈਨ ਹੀ ਹੋ ਜਾਣਗੇ ਤਾਂ ਫਿਰ ਕੋਈ ਯੂਜ਼ ਨਹੀਂ ਕਰ ਪਾਏਗਾ। ਜੇ ਨਹੀਂ ਬੈਨ ਕਰਨੇ ਤਾਂ ਉਹਦੇ ਤੇ ਕੋਈ ਰੈਸਟ੍ਰਿਕਸ਼ਨ ਐਸੀਆਂ ਲਾ ਦਿੱਤੀਆਂ ਜਾਣ ਵੀ ਉਹ ਚੀਜ਼ਾਂ ਨਾ ਯੂਜ਼ ਕੀਤੀਆਂ ਜਾ ਪਾਣ। AI tool ਦੇ ਵਿੱਚ ਵੀ ਕਈ ਅਮੈਂਡਮੈਂਟ ਕੀਤੀਆਂ ਜਾ ਸਕਦੀਆਂ, ਸਰਕਾਰ ਕੋਲ ਬਹੁਤ ਹੱਥ ਨੇ। ਪਰ ਜੇ ਸਰਕਾਰ ਨੂੰ ਹੀ ਸਿੱਧਾ ਹੱਥ ਪੈਣ ਲੱਗ ਜਾਵੇ AI tool ਤੋਂ, ਫਿਰ ਮੈਂ ਸਮਝਦਾ ਵੀ ਸਰਕਾਰ ਵੀ ਕਿਤੇ ਨਾ ਕਿਤੇ ਸੇਫ ਨਹੀਂ ਹੈਗੀ, ਆਮ ਬੰਦਾ ਤਾਂ ਕੀ ਸੇਫ ਆ। ਪਰ ਇਹ 'ਚ ਪ੍ਰਾਵਧਾਨ, ਕੁਝ ਕੜੇ ਕਾਨੂੰਨ ਲਿਆ ਕੇ ਇਹਦੇ ਤੇ ਨੱਥ ਪਾਣੀ ਬਹੁਤ ਜ਼ਰੂਰੀ ਹੈ ਆਉਂਦੇ ਸਮੇਂ ਸਿਰ।
ਕੀ ਲੱਗਦਾ ਕਿ ਆਪਾਂ ਕੁੱਲ ਮੋਰਓਵਰ ਇਹ ਗੱਲ ਕਰ ਸਕਦੇ ਹਾਂ ਕਿ AI ਜਿਹੜਾ ਹੈ, ਉਹ ਕੁੱਲ ਮਿਲਾ ਕੇ ਆਮ ਜਨਤਾ ਦੇ ਲਈ ਖਾਸ ਕਰਕੇ ਇਹ ਬਹੁਤ ਖਤਰਨਾਕ ਸਾਬਿਤ ਹੋਣ ਵਾਲੀ ਹੋ ਸਕਦੀ?
ਸਾਰਿਆਂ ਲਈ ਖਤਰਨਾਕ ਹੈ ਜੀ, ਆਮ ਜਨਤਾ ਲਈ ਨਹੀਂ, ਸਾਰਿਆਂ ਲਈ।
ਮਤਲਬ ਆਉਣ ਵਾਲੇ ਦਿਨਾਂ 'ਚ ਇਹ ਖਤਰਨਾਕ ਰੂਪ ਲੈ ਸਕਦੀ ਹੈ।
ਬਿਲਕੁਲ।
ਤੇ ਇਹਨੂੰ ਰੋਕਣਾ ਚਾਹੀਦਾ, ਜ਼ਰੂਰੀ ਹੈ। ਸੋ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਇਸ ਮੁੱਦੇ ਤੇ ਗੱਲਬਾਤ ਕੀਤੀ, ਬਹੁਤ ਜ਼ਰੂਰੀ ਸੀ ਸ਼ਾਇਦ, ਕਿਉਂਕਿ ਵਿੱਚ ਮੁੱਖ ਮੰਤਰੀ ਸਾਹਿਬ ਦਾ ਵੀ ਨਾਮ ਆ ਰਿਹਾ ਸੀ ਤੇ ਗੱਲ ਕਰਨੀ ਸ਼ਾਇਦ ਜ਼ਿਆਦਾ ਜ਼ਰੂਰੀ ਸੀ। ਸੋ ਤੁਹਾਨੂੰ ਕੀ ਲੱਗਦਾ ਕਿ AI ਦੇ ਨਾਲ ਜਨਰੇਟਡ ਜਿਹੜੀ ਵੀਡੀਓਜ਼ ਹੁੰਦੀਆਂ ਨੇ, ਉਹ ਕਿੰਨਾ ਕੁ ਲਾਹੇਵੰਦ ਨੇ ਤੇ ਕਿੰਨੀ ਕੁ ਨੁਕਸਾਨਦੇਹ ਨੇ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਅਸੀਂ ਫਿਰ ਕਿਸੇ ਹੋਰ ਮੁੱਦੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ। ਧੰਨਵਾਦ।
ਧੰਨਵਾਦ ਜੀ।